ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਿਖਾਵਾਂਗੇ ਦੋ ਵਹਿੜਾਂ ਗੱਭਣਾਂ ਕੱਚੀਆਂ ਤੇ ਦੋ ਦਿਖਾਵਾਂਗੇ ਤਾਜ਼ੀਆਂ ਸੂਈਆਂ ਵਾ, ਦੋਨਾਂ ਮਗਰ ਬੱਚੇ ਫੀਮੇਲ ਕਾਫ ਬੱਚੇ ਹੈਗੇ। ਚਾਰ ਨਗ ਵੀਰ ਦੇ ਵਿਕਰੀ ਵਾਲੇ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਗੁਰਸੇਵਕ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ।
ਮੋਬਾਈਲ ਨੰਬਰ ਜੀ?
62838 71527।
62838 71527।
ਹਾਂਜੀ।
ਜਿਹੜੇ ਆਪਾਂ ਪਹਿਲੇ ਨੰਬਰ ਤੇ ਵੱਛੀ ਦੇਖੀ ਜਾਂਦੇ, ਕਿਹੜਾ ਸੂਆ ਸੂਈ ਆ?
ਇਹ ਪਲੂਣ ਆ ਬਾਈ, ਮੂੰਹੋਂ ਚਾਰ ਦੰਦ ਆ, ਚਾਰ ਦੇ ਪੂਰੇ ਕਰ ਗਈ।
ਇਹਦਾ ਬੱਚਾ ਆ ਗਿਆ ਡੱਬਾ, ਵੱਛੀ ਆ ਗਈ ਮਗਰ, ਵੱਛੀ ਬੜੀ ਪਿਆਰੀ ਆ, ਨਾੜੂ ਨਾਲ ਹਨਾ।
ਇਹਦੀ ਡੱਬੀ ਵੱਛੀ ਆ ਗਈ। ਹਾਂਜੀ ਹਾਂਜੀ।
ਕਿੰਨਾ ਦਿਨ ਹੋ ਗਿਆ ਸੂਈ ਨੂੰ?
ਤੀਜਾ ਦਿਨ ਸੂਈ ਵੀ ਬਾਈ।
ਜੇਰ ਚ ਪਾਉ ਆ।
ਵੀਡੀਓ ਹੈਗੀ ਹੈ ਜੀ, ਉਹਦੇ ਪੜਾ ਜੀ।
ਠੀਕ ਹੈ, ਤੇ ਕਿੰਨਾ ਕੁ ਦੁੱਧ ਸਟਾਰਟਿੰਗ ਆ?
10-12 ਕਿਲੋ ਬੋਲੇ ਤੋਂ ਸਟਾਰਟਿੰਗ ਹੈਗੀ ਹੈ ਜੀ ਹੁਣ।
ਠੀਕ ਆ, ਹੁਣ ਸਵੇਰ ਦਾ ਟਾਈਮ ਆ, ਚਵਾਈ ਇਹਨਾਂ ਦੀ ਹੋਣੀ ਆ ਹਨਾ।
ਚਵਾਈ ਹੋਣੀ ਹੈ ਜੀ।
ਠੀਕ ਹੈ, ਧਾਰ ਤੱਪਾ ਬਿਲਕੁਲ ਇੱਕ ਨੰਬਰ ਆ।
ਇੱਕ ਨੰਬਰ ਆ ਵੀਰੇ ਜੀ।
ਰੇਟ ਆਪਾਂ ਇਹਦਾ ਕੀ ਰੱਖਿਆ ਵੇਚਣ ਜਿਹੜਾ?
ਇਹ ਬੈਠ ਆਪਾਂ 90,000 ਰੁਪਏ ਦੇ ਦਾਂਗੇ ਜੀ।
ਮਾਨਤਾਨ ਹੋ ਜਾਊਗਾ।
ਕਰ ਦਾਂਗੇ ਮਾਨ ਤਾਨ ਕੋਈ ਗੱਲ।
ਹਾਈਐਸਟ ਦੁੱਧ ਦਾ ਅੰਦਾਜ਼ਾ ਲਾਈਏ ਕਿੰਨਾ ਕੁ ਪਾ ਦਊਗੀ?
ਦੁੱਧ ਤਾਂ ਜੀ ਬੈਠ ਦਾ ਲੇਵਾ ਫਿਕਸ ਆ, ਜਿੰਦ ਜਾਨਾ, ਕੱਦ ਕਾਠ ਵਾਲੀ ਸਾਰੇ ਪਾਸੇ ਪੂਰੀ ਆ, ਤੇ ਦੁੱਧ 20 ਕਿਲੋ ਤੋਂ ਬਾਹਰ ਜਾਊਗੀ। 20 ਕਿਲੋ ਮੰਨ ਕੇ ਜਿਹੜਾ ਵੀਰ ਮਰਜ਼ੀ ਲੈ ਜਾਏ।
90 ਚੋਂ ਮਾਨਤਾਨ ਮੌਕੇ ਤੇ ਹੋ ਜਾਊਗਾ।
ਹੋ ਜੀ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਵੱਛੀ ਦਾ, ਚੰਗਾ ਸੋਹਣੀ ਸਾਫ ਸੁਥਰੀ ਰਾਜੀ ਸੰਮੀ ਪਲੀ ਵੀ, ਤੇ ਲੇਵਾ ਦੇਖੋ ਬਿਲਕੁਲ ਕੰਪੈਕਟ ਹਵਾਨਾ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ। ਸੋ ਫੇਸ ਕੁਆਲਿਟੀ ਵਗੈਰਾ ਦੇਖੋ, ਤੇ ਪਲੂਣ ਪਹਿਲਾ ਸੂਆ ਸੂਈ ਸਵਾਈ, ਤੇ ਵੱਛੀ ਦੇ ਥਣ ਹਵਾਨਾ ਦੇਖੋ ਸੋਹਣਾ ਸਾਫ ਸੁਥਰਾ। ਤੇ ਬਾਕੀ ਜਿਹੜਾ ਮਗਰ ਜਾਨਵਰ ਆ, ਅਣਮੁੱਲਾ ਜਾਨਵਰ ਆ ਵੱਛੀ, ਤੇ ਦੋ ਚੀਜ਼ਾਂ, ਦੋ ਜਾਨਵਰ ਘਰੇ ਜਾਣਗੇ ਤੇ ਤੀਜਾ ਜਾਊਗਾ ਦੁੱਧ ਆਪਣੇ ਘਰੇ। 90 ਦੇ ਵਿੱਚੋਂ ਮਾਨਤਾਨ ਮੌਕੇ ਤੇ ਹੋ ਜਾਊਗਾ। ਤੇ ਦੂਜੇ ਨੰਬਰ ਤੇ ਆਪਾਂ ਜਿਹੜੀ ਗਰਲੈਂਡੋ ਚ ਆ ਗਈ ਬੈੜ ਆਪਣੀ ਹਨਾ, ਇਹ ਕਿਹੜਾ ਸੂਆ ਸੂਈ ਹੈ?
ਹਾਂ ਬਾਈ, ਇਹ ਦੂਜਾ ਸੂਆ ਸੂਈ ਹੈ ਜੀ।
ਇਹਦੇ ਮਗਰ ਆਹ ਕਾਲੀ ਵੱਛੀ ਆ ਗਈ ਨਾ।
ਹਾਂ, ਇਹ ਮਗਰ ਜਰਸੀ ਵੱਛੀ ਹੈ ਜੀ।
ਠੀਕ ਹੈ, ਕਿੰਨਾ ਕੁ ਦੁੱਧ? ਇਹ ਸੇਮ ਹੀ ਸੂਈਆਂ ਵੀ ਹਨਾ।
ਇੱਕ ਦਿਨ ਹੀ ਸੂਈਆਂ ਜੀ ਇਹ, 2 ਘੰਟੇ ਪਹਿਲਾਂ ਸੂਈ, 2 ਘੰਟੇ ਬਾਅਦ। ਦੋਨਾਂ ਦੀਆਂ ਵੀਡੀਓ ਜੇਰ ਜੂਰ ਆਪਣੇ ਕੋਲ ਹੈਗੀਆਂ ਜੀ।
ਦੁੱਧ ਇਹਨੇ ਕਿੰਨਾ ਸਟਾਰਟ ਕਰਿਆ ਹੈਗਾ?
ਇਹਦੇ ਥੱਲੇ ਵੀ 10-12 ਕਿਲੋ ਬੋਲਾ ਹੋਊਗਾ ਜੀ।
ਕਹਿੰਦਾ ਵਾ 12 ਲੀਟਰ ਨੈਟ ਆਸ-ਪਾਸ ਹੈਗਾ ਗਾ।
ਹਾਂ, ਇਹ 17-18 ਲੀਟਰ ਵਾਲੀ ਜੀ, ਨਾਰਮਲ 17-18 ਲੀਟਰ ਹੋਊਗੀ।
ਬਾਕੀ ਦੁੱਧ ਮੂਹਰੇ ਗਰਮੀ ਹੁੰਦਾ, ਜਿਵੇਂ ਫੈਟ ਵਾਲਾ ਦੁੱਧ ਪਾਉਣਾ ਇਹਨੇ ਜਮਾ ਹਨਾ।
ਫੈਟ ਵਾਲਾ ਆ ਗਿਆ ਜੀ ਮੂਹਰੇ, ਗਰਮੀ ਚ ਹੁਣ ਬਾਅਦ ਕ੍ਰੋਸ ਹੀ ਚੱਲਣਾ ਜੀ।
ਠੀਕ ਹੈ, ਇਹਦਾ ਰੇਟ ਕੀ ਰੱਖਿਆ ਆਪਾਂ?
ਇਹਦਾ ਆਪਾਂ 70 ਚੋਂ ਮਾਨ ਤਾਨ ਕਰਦਾ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਸੋਹਣਾ ਸਾਫ ਸੁਥਰਾ, ਰਾਜੀ ਸਾਮੀ ਪਲੀ ਵੀ, ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ, ਤੇ ਫਿਟਨੈਸ ਵਾਲਾ ਹਵਾਨਾ, ਤੇ ਵੀਰੇ ਨਿਆਣਾ ਵਗੈਰਾ ਵਧੀਆ ਪਾਉਂਦੀ ਆ।
ਹਾਂ, ਪਵਾਉਂਦੀਆਂ ਵੀਰੇ, ਦੋਨੇ ਬੜੇ ਨਿਆਣਿਆਂ ਨੂੰ ਨਾ ਪਵਾਉਂਦੀਆਂ ਜੀ।
ਠੀਕ ਹੈ, ਇਹ ਆਦਾ ਰੇਟ ਕਰਿਆ ਆਪਾਂ 70,000 ਹਨਾ।
ਹਾਂ।
70 ਚੋਂ ਮਾਨਤਾਨ ਮੌਕੇ ਤੇ ਹੋ ਜਾਊਗਾ। ਸੋ ਬੈੜ ਚੰਗੀ ਆ, ਸੋਹਣੀ ਸਾਫ ਸੁਥਰੀ, ਤੇ ਦੋਨੇ ਸੂਈਆਂ ਸਵਾਈਆਂ, ਦੋਨਾਂ ਮਗਰ ਵੱਛੀਆਂ, ਹੱਥੀਂ ਚਵਾਈ ਵਾਲੇ ਸੋਹਣੇ ਥਣ। ਇੱਕ ਦੀ ਕੀਮਤ 90,000, ਦੂਜੀ ਦੀ ਹੈਗੀ 70,000। ਤੇ ਤੀਜੇ ਨੰਬਰ ਤੇ ਆਪਾਂ ਗੱਭਣ ਵਹਿੜ ਦੇਖੀ ਜਾਂਦੇ ਆਪਣੀ ਹਨਾ।
ਹਾਂਜੀ ਵੀਰੇ, ਇਹ ਦੂਜਾ ਸੂਆ ਸੂਈ ਹੈ ਜੀ।
ਠੀਕ ਹੈ, ਕਿਹੜਾ ਸੂਆ ਸੂਰੀ ਹੈ ਜੀ? ਦੂਜਾ ਸੂਆ, ਕਹਿ ਇੱਕ ਦਿਨ ਬਾਕੀ ਪਏ ਇਹਦੇ?
ਇਹ 5-4 ਦਿਨ ਲੈ ਜੂਗੀ ਜੀ।
ਠੀਕ ਹੈ, ਲਗਭਗ ਹਫ਼ਤੇ ਦੇ ਅੰਦਰ ਅੰਦਰ ਸੂਪੂਗੀ।
ਹਾਂਜੀ ਹਾਂਜੀ।
ਇਹਦਾ ਦੁੱਧ ਦਾ ਰਿਕਾਰਡ ਜਾਂ ਆਪਣੇ ਮਾਲਕ ਨੇ
ਇਹ ਬਾਈ ਪਤਾ ਕੀ ਹੁੰਦਾ, ਹਰੇਕ ਵੀਰ ਕਹਿੰਦਾ ਨਹੀਂ, ਵਪਾਰੀ ਵੀ ਝੂਠ ਬੋਲਦੇ, ਮੂੰਹ 'ਚ ਹੀ ਦੁੱਧ ਆ, ਦੁੱਧ ਹੁਣ ਚਾਹੇ 30 ਕਿਲੋ ਪਾ ਲਓ, 20 ਕਿਲੋ ਤੋਂ ਬਾਹਰ ਨਾਰਮਲ ਚੱਲਣਾ ਬੈਣ ਨੂੰ।
ਵੀ 20 ਕਿਲੋ ਤੋਂ ਬਾਹਰ ਵਾਲੀ ਹੈਗੀ ਹੈ।
ਹਾਂ, 20 ਕਿਲੋ ਮੰਨ ਕੇ ਜਿਹੜਾ ਵੀਰ ਮਰਜ਼ੀ ਲੈ ਜੇ।
ਬਾਕੀ ਪਤਲੀ ਚਮੜੀ, ਥੱਲੇ ਮਿਲਕ ਵੇਨ ਵਗੈਰਾ ਦੇਖੋ ਸੋਹਣੀਆਂ ਸਾਫ ਸੁਥਰੀਆਂ ਹਨਾ।
ਜਗਾੜ ਜੂੜ ਬਹੁਤ ਭੈੜਾ ਲੱਗਿਆ ਹੋਇਆ, ਠੰਡੀਆਂ ਸੀਲਾਂ ਸਾਰੀਆਂ ਬੜੇ, ਕੋਈ ਐ ਨਹੀਂ ਹੁੰਦਾ ਪਤਾ।
ਠੀਕ ਹੈ, ਇਹਦਾ ਵੀਰ ਆਪਾਂ ਰੇਟ ਬਾਜ਼ਾਰ ਦਾ ਕੀ ਕਰਿਆ?
ਇਹ ਆਪਾਂ 85,000 ਦੀ ਦੇ ਦਾਂਗੇ ਜੀ, ਆਪਾਂ ਮਾਨ ਤਾਨ ਕਰ ਦਾਂਗੇ ਜੀ।
ਮਾਨਦਾਨ ਹੋ ਜਾਊਗਾ। ਸੋ 85,000 ਦੇ ਵਿੱਚੋਂ ਬੈੜ ਮੌਕੇ ਤੇ ਨਰਮ ਹੋ ਜਾਊਗੀ। ਸੋ ਕੱਦ ਕਾਠ ਤੇ ਸਰੀਰਕ ਢਾਂਚਾ ਦੇਖੋ ਇਹਦਾ, ਪੂਰਾ ਸੋਹਣਾ ਸਾਫ ਸੁਥਰਾ, ਫਿਟਨੈਸ ਵਾਲਾ ਹਵਾਨਾ, ਕਿਆ ਬਾਤ ਆ। ਜਮਾ ਮੰਨ ਕੇ ਚਲੋ ਵੀ ਛੋਲਿਆਂ ਨੂੰ ਟਾਟਾ ਲੱਗਦੇ ਹੁੰਦੀਆਂ ਜਿਵੇਂ, ਰਬੜ ਵਾਂਗੂ ਲੇਵਾ ਵਾਧਾ ਤੁਰਿਆ ਜਾਂਦਾ। ਤੇ ਬਾਕੀ ਵੀਰੇ ਨਾੜਾ ਨੂੜਾ ਬਹੁਤ ਤਕੜੀਆਂ ਹਨਾ।
ਹਾਂ, ਬਹੁਤ ਆ ਵੀਰੇ, ਮਗਰ ਨਾ ਹੋਣਾ ਤਾਂ ਕੱਢਣਾ ਹੈਗਾ 4-5 ਦਿਨਾਂ ਚ ਬੈਠਣੇ ਬਹੁਤ ਤਿਆਰ ਹੋਣਾਗਾ।
ਠੀਕ ਹੈ, ਹਜੇ ਤਾਂ ਮੰਨ ਕੇ ਚਲੋ 65% ਹਵਾਨਾ ਦਿਖਾਈ ਦਿੰਦਾ, ਹਲੇ 35% ਇਹਨੇ ਹੋਰ ਮਾਰਨਾਗਾ। ਰੇਟ 85,000 ਆ, ਬਾਕੀ ਮਾਨਤਾਨ ਵਗੈਰਾ ਹੋ ਜਾਊਗਾ। ਤੇ ਬਾਕੀ ਲੇਵਾ ਦੇਖੋ ਬੈਕ ਸਾਈਡ ਤੇ, ਫਿਟਨੈਸ ਇੰਨੀ ਲੇਵੇ ਦੀ ਚੰਗੀ ਆ, ਕਿਆ ਬਾਤਾਂ। ਅੱਗੇ ਆ ਜਾਓ ਬਾਈ ਜੀ 4 ਨੰਬਰ ਤੇ।
ਹਾਂਜੀ,
ਇਹ ਆਪਣੀ ਸੂਆ ਕਿਹੜਾ ਸੂਰੀ ਆ?
ਇਹ ਵੀ ਬੈੜ ਹੈ ਤਾਂ ਮਤਲਬ ਆਪਾਂ ਨੂੰ ਦੂਜਾ ਕਹਿ ਕੇ ਦਿੱਤੀ ਹੈ ਜੀ, ਵੱਧ ਤੋਂ ਵੱਧ ਤੀਜਾ ਹੋ ਸਕਦੀ ਹੈ ਜੀ।
ਠੀਕ ਹੈ, ਠੀਕ ਹੈ, ਮੂੰਹ ਤੋਂ ਅੰਦਾਜ਼ਾ ਲਾਈਏ ਵੀ ਤੀਜਾ ਹੋ ਸਕਦੀ ਹੈ।
ਹਾਂ, ਤੀਜਾ ਹੋ ਸਕਦੀ ਆ, ਜੇ ਬਾਡੀ ਤੋਂ ਦੇਖੀਏ ਤਾਂ ਇਦੋਂ ਵੀ ਚੰਗੀ ਹੈ, ਦੂਜਾ ਕਹਿ ਦੀ।
ਠੀਕ ਹੈ, ਤੇ ਇੱਕ ਇੱਕ ਦਿਨ ਕੱਢਦੀ ਹੈ ਜੀ?
ਹਾਂਜੀ, ਇਹ ਲੈ ਜੂ ਜੀ ਇੱਕ ਹਫ਼ਤਾ ਜੀ।
ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ 20 ਕਿਲੋ ਵਾਲੀ ਇਹ ਆ ਜੀ, 20 ਤੋਂ ਵੱਧ ਚੱਲਣਾ ਬਾਹਰ ਹੀ, 20 ਕਿਲੋ ਮੰਨ ਕੇ ਜਿਹੜਾ ਵੀ ਮਰਜ਼ੀ ਲੈ ਜਾਓ।
ਰੇਟ ਇਹਦਾ ਕੀ ਰੱਖਿਆ ਆਪਾਂ?
ਇਹਦਾ ਪਾਸੀ ਚੋਂ ਮਾਨਤਾਨ ਕਰ ਦਾਂਗੇ ਜੀ।
ਠੀਕ ਹੈ, ਦੁੱਧ ਦਾ ਐਵਰੇਜ ਵੀ ਮੰਨ ਕੇ ਚੱਲ ਵੀ 20 ਵਾਲੀ ਬੈੜ ਹੈਗੀ ਆ।
ਹਾਂਜੀ
ਸੋ 80 ਦੇ ਵਿੱਚੋਂ ਮੌਕੇ ਤੇ ਮਾਨਦਾਨ ਵਗੈਰਾ ਤੁਹਾਡਾ ਹੋ ਜਾਊਗਾ। ਬੈੜ ਚੰਗੀ ਸੁਨੱਖੀ ਰਾਜੀ ਸਮੀ ਪਲੀ ਤੇ ਜਿੰਦ ਜਾਨ ਦੇ ਵਿੱਚ ਬਹੁਤ ਆ। ਤੇ ਬਾਕੀ ਥਣ ਦੇਖੋ ਇਹੋ ਜਿਹਾ ਕਰਨਾ, ਕਿਆ ਬਾਤਾਂ, ਚਾਹੇ ਹੱਥੀ ਚੋਈ ਕਰਿਓ ਚਾਹੇ ਮਸ਼ੀਨੀ, ਦੋਨੇ ਟਾਈਪ ਦਾ ਵੈੜ ਦੇ ਥਣ ਲੱਗਿਆ ਵਾ। ਰਾਜੀ ਰੂਜੀ ਪਲੀ ਵੀ ਬਹੁਤ ਚੰਗੀ ਆ। ਹਜੇ ਲਗਭਗ ਹਫਤਾ 8 ਦਿਨ ਇਹਦੇ ਸੂਣ ਚ ਬਾਕੀ ਪਏ ਹੈਗੇ। ਰੇਟ ਇਹਦਾ ਕਰਿਆ ਵਾ 80,000 ਹਨਾ, ਇਹਦਾ 80 ਚ ਮਾਨਦਾਨ ਹੋ ਜਾਊਗਾ।
ਹਾਂਜੀ ਹਾਂਜੀ,
70 80 90 ਸਾਰੇ ਭਾਈ ਆਪਣੇ ਕੋਲ ਜਮਾ।
ਸਾਰੇ ਭਾਈ ਆ ਜੀ।
ਠੀਕ ਹੈ, ਮੋਬਾਈਲ ਨੰਬਰ 62838 71527, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ।
72527।
ਮੈਂ ਆਪਣੇ ਪਿੰਡੋਂ ਵੀਡੀਓ ਕਵਰ ਕੀਤੀ ਹੈ। ਵੀਡੀਓ ਦੇਖਣ ਦੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।